ਸੁਰਨਾਨੰਦ ਭਾਗ ਪਰਵਾਏ, ਚੰਦਰ ਬਿੰਬ ਮੰਗਲੰ ਸੁਹਾਏ। ਸਰਬ ਗਾਨ ਹੋਏ ਵਿਨੋਦਾ, ਗਾਵੋ ਸਰਬ ਬਸੰਤ ਮਮੋਦਾ। ਅਗਲੇ ਬਦਨ ਮੈਂ ਕਹੋ ਸਵਾਰੀ, ਪੁਨ ਆਈ ਦੀਪਕ ਕੀ ਸੰਜੂ ਸੰਗ ਵਰੰਗਨ ਲਾਵੇ। ਬੈਰਾਰੀ ਕਰਨਾਟੀ ਧਰੀ, ਕਬਰੀ ਗਾਵਣ ਆਸਾਵਰ। ਤੈ ਪਾਸ਼ਨ ਸੰਗਦੀਆਂ ਲਾਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜਗਮੋਹਨ ਸਿੰਘ ਜੀ, ਮੈਂ ਤੁਹਾਨੂੰ ਇੱਕ ਬੇਨਤੀ ਇੱਦਾਂ ਕਰਨੀ ਹੈ ਵੀ ਜਿਹੜਾ ਆਪਾਂ ਨੇ ਅੱਜ, ਪਹਿਲਾਂ ਤਾਂ ਤੁਹਾਨੂੰ ਬੇਟੇ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ।
ਹਾਂਜੀ।
ਸਾਰੇ ਪਰਿਵਾਰ ਨੂੰ, ਲੇਹਲ ਪਰਿਵਾਰ ਨੂੰ। ਉਸ ਤੋਂ ਬਾਅਦ ਆਪਾਂ ਤੁਹਾਨੂੰ ਇਹ ਬੇਨਤੀ ਕਰਦੇ ਹਾਂ ਵੀ ਤੁਹਾਡੇ ਮਨ ਦੇ ਵਿੱਚ ਕਿੱਦਾਂ ਆਇਆ ਵੀ ਜਿਹੜਾ ਤੁਸੀਂ ਹੈਪੀ ਬਰਥਡੇ ਆਪਾਂ ਗੁਰੂ ਘਰ ਸ਼ਹੀਦਾਂ ਦੀ ਧਰਤੀ ਤੇ ਜਾ ਕੇ ਮਨਾਇਆ, ਸ਼ਹੀਦ ਸਿੰਘਾਂ ਨੂੰ ਅਖੰਡ ਪਾਠ ਸਾਹਿਬ ਰਖਾ ਕੇ ਮਨਾਇਆ, ਇਹ ਤੁਹਾਡੇ ਮਨ ਦੇ ਵਿੱਚ, ਸਾਰੇ ਪਰਿਵਾਰ ਦੇ ਮਨ ਦੇ ਵਿੱਚ ਇਹ ਖਿਆਲ ਕਿਵੇਂ ਆਇਆ, ਉਹਦੇ ਬਾਰੇ ਇੱਕ ਦੋ ਸ਼ਬਦ ਜ਼ਰੂਰ ਦੱਸੋ।
ਇਹ ਵੀਰ ਜੀ ਇੱਦਾਂ ਹੈ ਸੰਧੂ ਸਾਹਿਬ, ਆਪਣੀ ਤਾਂ ਜਿਹੜੀ ਧਰਤੀ ਆ ਨਾ ਜੀ, ਆਪਣੀ ਹੈ ਉਹ ਬਹੁਤ ਪੂਜਣਯੋਗ ਧਰਤੀ ਆ ਜੀ, ਇਹ ਗੁਰੂਆਂ ਪੀਰਾਂ ਦੀ ਧਰਤੀ ਆ।
ਹਾਂਜੀ।
ਆਪਣੇ ਵੱਡੇ ਸਾਹਿਬਜ਼ਾਦਿਆਂ ਦਾ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਉਹਨਾਂ ਦਾ ਉਰੇ ਸ਼ਹੀਦਾਂ ਦਾ ਖੂਨ ਡੁੱਲ੍ਹਿਆ ਜੀ। ਉਹਦੇ ਕਰਕੇ ਆਪਾਂ ਦਾ ਤਾਂ ਰਣ ਰਣ ਕਿਣੀ ਆ ਜੀ ਆਪਾਂ ਉਹਨਾਂ ਦੇ ਵੀ, ਉਹਦੇ ਕਰਕੇ ਅਸੀਂ ਤਾਂ ਇਹ ਵਿਚਾਰ ਸੋਚਿਆ ਵੀ ਬੇਟਾ ਗੁਰੂਆਂ ਦਾ ਓਟ ਆਸਰਾ ਲੈ ਕੇ ਪਹਿਲਾਂ ਬਾਹਰ ਗਿਆ ਤਾਂ ਇੱਥੋਂ ਹੀ ਆਪਣਾ ਸ਼ਹੀਦਾਂ ਸਿੰਘਾਂ ਤੋਂ ਸੁੱਖ ਕੇ ਗਿਆ ਸੀ ਜੀ ਬੇਟਾ। ਤੇ ਬਾਹਰ ਆਪਣਾ ਪਰਮਾਤਮਾ ਨੇ ਤਰੱਕੀਆਂ ਦਿੱਤੀਆਂ ਜੀ। ਉਹਦੇ ਸੰਬੰਧ ਵਿੱਚ ਆ ਕੇ ਫਿਰ ਬੇਟੇ ਨੇ ਸੁੱਖਿਆ ਹੋਇਆ ਤਾਂ ਜੀ ਉਹ ਇੱਥੇ ਕਰਵਾਇਆ ਜੀ।
ਬਹੁਤ ਸਾਰੇ ਲੋਕ ਨਾ ਵੀਰ ਜੀ ਇੱਦਾਂ ਸਮਝਦੇ ਹੁੰਦੇ ਆ ਕਿ ਅਸੀਂ ਜਿਹੜਾ ਬਰਥਡੇ ਆ ਹੋਟਲ 'ਚ ਮਨਾਉਣਾ ਹੈ, ਅਸੀਂ ਫਲਾਣੀ ਜਗ੍ਹਾ ਮਨਾਉਣਾ ਹੈ, ਕੋਈ ਪੈਲਸ ਬੁੱਕ ਕਰਕੇ ਮਨਾਉਂਦਾ ਹੈ। ਸੋ ਉਹਨਾਂ ਚੀਜ਼ਾਂ ਨਾਲੋਂ ਅਸੀਂ ਤੁਹਾਨੂੰ ਬਹੁਤ ਮੁਬਾਰਕਬਾਦ ਦਿੰਦੇ ਹਾਂ। ਔਰ ਸਾਰੇ ਪੰਜਾਬੀਆਂ ਨੂੰ ਇਹ ਸਾਡਾ ਸੰਦੇਸ਼ ਵੀ ਹੈ, ਸੁਨੇਹਾ ਵੀ ਹੈ ਵੀ ਧਾਰਮਿਕ ਤੌਰ ਤੇ ਹੀ ਆਪਾਂ ਆਪਣੇ ਬੱਚਿਆਂ ਦੇ ਜਿਹੜੇ ਜਨਮ ਦਿਨ ਆ ਉਹ ਮਨਾਓ। ਖੁਸ਼ੀਆਂ ਤਾਂ ਮਨਾਉਣੀਆਂ, ਮਹਾਰਾਜ ਨੇ ਕਿਹਾ ਕਿ ਖੁਸ਼ੀਆਂ ਤਾਂ ਮਨਾਓ, ਨੱਚਣ ਕੁੱਦਣ ਮਨ ਕਾ ਚਾਉ, ਗੁਰਬਾਣੀ ਦਾ ਵਿਚਾਰ ਹੈ, ਪਰ ਮਨਾਓ ਇਸ ਧਾਰਮਿਕ ਤਰੀਕੇ ਨਾਲ। ਦੇਖੋ, ਸਾਰੇ ਪਰਿਵਾਰ ਨੇ ਅਖੰਡ ਪਾਠ ਸਾਹਿਬ ਕਰਾ ਕੇ ਲੰਗਰ ਚਲਾਏ ਗੁਰੂ ਦੇ ਔਰ ਇਹ ਜਨਮ ਦਿਨ ਦੀ ਖੁਸ਼ੀ ਮਨਾਈ ਹੈ। ਸੋ ਹੁਸਨਪ੍ਰੀਤ ਸਿੰਘ ਇੰਗਲੈਂਡ ਤੋਂ ਆਇਆ, ਇਹਨਾਂ ਨੇ ਬਾਹਰੋਂ ਆ ਕੇ ਕੋਈ ਵੀ ਹੋਟਲ ਨਹੀਂ ਕਰਿਆ, ਕੋਈ ਢਾਬਾ ਨਹੀਂ ਕਰਿਆ, ਗੁਰੂ ਘਰ ਸਿੰਪਲ ਸਹਿਜ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਆ। ਸੋ ਤੁਹਾਨੂੰ ਵੀ ਸਾਰਿਆਂ ਨੂੰ ਬੇਨਤੀ ਹੈ ਕਿ ਜਿੱਥੇ ਪੰਜਾਬੀ ਵੱਸਦੇ ਆ, ਇਸੇ ਤਰ੍ਹਾਂ ਹੀ ਤੁਸੀਂ ਆਪਣੇ ਬੱਚਿਆਂ ਦੇ ਜਨਮ ਦਿਨ ਮਨਾਓ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।